ਲੈ ਸੱਜਣੋ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਪਟਿਆਲਾ। ਤਿੰਨ ਤਾਂ ਦਿਖਾ ਦਾਂਗੇ ਤਾਜ਼ੀਆਂ ਸੂਈਆਂ ਤੇ ਇੱਕ ਬੂਰੀ ਦਿਖਾ ਦਾਂਗੇ ਤੋਕੜ ਗੱਬਣ ਤੇ ਦੋ ਦਿਖਾ ਦਾਂਗੇ ਮੰਨ ਲਓ ਤੁਹਾਨੂੰ ਕੱਟੀਆਂ। ਟੋਟਲ ਇਹ ਸੱਜਣ ਕੋਲੋਂ ਅੱਜ ਛੇ ਨਗ ਦਿਖਾ ਦਾਂਗੇ। ਇੱਕ ਜਿਹੜੀ ਤਾਜ਼ੀ ਸੂਈ ਝੋਟੀ ਆ, ਉਹ ਬਾਈ ਨੇ ਘਰੇ ਵੀ ਚੋਈ ਵੀ ਆ, ਤਸੱਲੀ ਵਾਲੀ ਝੋਟੀ ਆ ਤੇ ਇਸ ਵਾਰੀ ਮੇਰਾ ਖਿਆਲ ਆ ਨਾਲ ਵੀ ਕੱਟੀ ਤੇ ਪਹਿਲਣ ਦਾ ਰਿਕਾਰਡ ਵੀ ਬਹੁਤ ਚੰਗਾ ਦੁੱਧ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਹਰੇਕ ਪੱਖ ਤੋਂ ਦਿਖਾ ਦਾਂਗੇ, ਕਹਿਣ ਦਾ ਭਾਵ। ਤੇ ਬਾਕੀ ਬਾਈ ਹੋਰੀ ਦੱਸ ਦੇਣਗੇ ਡਿਟੇਲ। ਆ ਜ਼ੋਰ ਦੇ ਬੰਨੇ ਜੀ।
ਹਾਂਜੀ, ਠੀਕ ਠਾਕ ਜੀ, ਵਧੀਆ ਜੀ।
ਹੋਰ ਕੀ ਹਾਲ ਹੈ ਜੀ? ਚੜ੍ਹਦੀ ਕਲਾ।
ਹਾਂਜੀ ਹਾਂਜੀ ਸਰ।
ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਮੇਰਾ ਬਲਵਿੰਦਰ ਸਿੰਘ ਹੈ ਜੀ, ਪਿੰਡ ਕਰਤਾਰਪੁਰ ਜੀ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ, ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ।
ਇੱਕ ਮੈਂ ਹੋਰ ਦੱਸਣਾ ਚਾਹੁੰਦਾ ਵੀ ਆਪਣਾ ਬਲਬੇੜੇ ਦੇ ਕੋਲ ਚੀਕੇ ਰੋਡ ਤੇ ਪੈਂਦਾ ਜੀ ਆਪਣਾ ਇਹ ਬਲਬੇੜਾ, ਬਲਬੇੜੇ ਦੇ ਨਾਲ ਹੀ ਪਿੰਡ ਹੈ ਜੀ ਆਪਣਾ ਕਰਤਾਰਪੁਰ ਜੀ।
ਠੀਕ ਹੈ ਜੀ। ਜਿਹੜਾ ਪਟਿਆਲੇ ਤੋਂ ਚੀਕਾ ਕੈਥਲ ਰੋਡ ਵੀ ਹੈ ਨਾ,
ਉਹ ਪਟਿਆਲੇ ਤੋਂ ਚੀਕਾ ਰੋਡ ਆਉਂਦਾ ਜੀ। ਹਾਂ, ਕੈਥਲ ਰੋਡ ਵੀ ਪੈਂਦਾ, ਚੀਕਾ ਰੋਡ ਵੀ, ਯਾਨੀ ਕਿ ਹਰਿਆਣੇ ਦੇ ਬਿਲਕੁਲ ਬਾਰਡਰ ਤੇ ਆਪਾਂ।
ਹਰਿਆਣਾ ਤਕਰੀਬਨ ਮੇਰਾ ਖਿਆਲ ਆ ਉਰੋਂ
ਹਾਂ, ਜਦੋਂ ਆਪਾਂ ਜਾਈਏ ਤਾਂ ਇੱਥੋਂ ਦਾ ਸਿਰਫ ਦੋ ਖੇਤ ਆਪਣੇ ਤੋਂ ਹਟਵਾਂ।
ਦੋ ਕਿੱਲੇ।
ਹਾਂ, ਦੋ ਕਿੱਲੇ ਲਾ ਲਓ ਹਟਵਾਂ ਖੇਤ ਲਾ ਲਓ।
ਠੀਕ ਆ। ਸ਼ੁਰੂਆਤ ਕਿਹੜੇ ਪੱਖ ਤੋਂ ਕਰੀਏ?
ਜਿੱਧਰੋਂ ਇੱਧਰੋਂ ਕਰ ਲਓ ਜੀ।
ਆਹ ਮੱਝ ਤੋਂ ਕਰ ਲਈਏ।
ਹਾਂ ਜੀ,
ਆ ਮਾਰ ਲੱਭੀ ਕੈਮਰਾ ਵਾਲਾ, ਸਾਈਡ ਨੂੰ ਹੋ ਜਾ, ਇੱਥੋਂ ਦਿਖਾ ਦੇ ਲੱਭੀ ਓਏ, ਰੇਲ ਦੇ ਡੱਬੇ ਜਿੱਡੀ ਮੱਝ ਦਿਖਾ ਦੇ,
ਹਾਂਜੀ। ਦੇਖੋ ਜੀ ਕੱਦ ਦੇਖੋ ਯਾਰ, ਕਹਿੰਦਾ ਕੱਦ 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 ਪੰਜ ਫੁੱਟ ਨੌ ਇੰਚ ਹਾਈਟ ਆ ਮੇਰੀ, ਪੂਰੀ ਕਪੈਨ ਜੀ, ਕਪੈਨ ਆ ਜੀ।
ਕਪੈਨ ਜਿੱਡੀ ਕਹਿ ਸਕਦੇ ਆ। ਲੈ ਹੋ ਜਾ ਸਾਈਡ, ਸਾਈਡ ਨੂੰ ਸਾਈਡ ਨੂੰ ਆ ਜਾ ਲੱਭੀ, ਖੜੀ ਦਿਖਾ ਇੱਕ ਵਾਰੀ ਆਈ ਬਾਈ, ਹੋਈ ਸਾਈਡ ਨੂੰ।
ਆ ਦੂਸਰੇ ਸੂਏ ਝੋਟੇ ਜਿੱਦਾਂ ਮਰਜੀ। ਹਾਂਜੀ
ਇਹ ਇੱਥੋਂ ਇੱਥੋਂ ਕਰਾ ਦੇ ਤਸੱਲੀ। ਇਹ ਮੇਰਾ ਖਿਆਲ ਆਪਣੇ ਘਰ ਦੀ ਆ ਨਾ?
ਹਾਂਜੀ, ਘਰ ਦੀ ਹੈ ਜੀ, ਘਰ ਦੀ ਹੈ ਜੀ, ਔਰ ਜੁਗਰਾਜ ਦੀ ਹੈ ਜੀ, ਗਰੰਟੀ ਦਿਆਂਗੇ ਜੁਗਰਾਜ ਦੀ।
ਠੀਕ ਹੈ ਗੱਲ, ਠੀਕ ਹੈ ਜੀ।
ਜਿੱਦਾਂ ਮਰਜ਼ੀ ਅਗਲਾ ਕੋਈ ਜਾ ਕੇ ਡੀਐਨਏ ਟੈਸਟ ਕਰਾ ਲੇ, ਜੋ ਮਰਜ਼ੀ ਕਰੇ ਜੀ, ਭਾਵੇਂ ਸਾਡੇ ਕਿੱਲੇ ਦੇਖਣਾ।
ਇੱਕ ਤਾਂ ਜੋਗਰਾਜ ਆ, ਇੱਕ ਉਹਨਾਂ ਕੋਲ ਹੀ ਯੁਵਰਾਜ ਆ,
ਜੁਗਰਾਜ ਦੀ, ਜੁਗਰਾਜ ਦੀ ਹੈ ਜੀ।
ਯੁਵਰਾਜ ਦੀ।
ਹਾਂ, ਜੁਗਰਾਜ ਦੀ ਹੈ ਇਹ।
ਠੀਕ ਆ ਗੱਲ। ਇਹਦੇ ਮਗਰ ਬੱਚਾ ਕੀ ਆ ਗਿਆ?
ਹਾਂਜੀ, ਇਹਦੇ ਮਗਰ ਵੀ ਕੱਟੀ ਆ ਜੀ, ਉਹਦੀ ਸੁਲਤਾਨ ਦੀ ਹੈ ਜੀ, ਸੁਲਤਾਨ ਦੀ ਕੱਟੀ ਹੈ ਜੀ ਮਗਰ ਇਹਦੇ।
ਸੁਲਤਾਨ ਦੀ। ਠੀਕ ਆ ਗੱਲ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਤਾਂ ਜੀ ਬਿਲਕੁਲ ਹੋਈ ਸੂਈ ਹੈ ਜੀ ਸਵੇਰੇ ਛੇ ਵਜੇ ਸੂਈ ਸੀ, ਛੇ ਵਜੇ ਸੱਤ ਵਜੇ ਇੱਥੇ ਜੇ ਸੂਈ, ਪੱਕਾ ਟਾਈਮ ਤਾਂ ਦੇਖਿਆ ਨਹੀਂ ਮੈਂ, ਛੇ ਸੱਤ ਵਜੇ ਬਸ ਜੇਰ ਚੱਲ ਪਈ ਸੀ, ਬੈਠੀ ਆ ਤੁਹਾਨੂੰ ਐਂ ਕਰਕੇ ਉੱਠ ਗਈ ਆ, ਤੇ ਉਹਦਾ ਕਰਕੇ ਚਲੋ ਜੇਰ ਤਾਂ ਪੈ ਜਾਣੀ ਬਸ ਜੀ, ਅੱਧੀ ਬਾਹਰ ਹੀ ਆ ਜੇਰ ਤਾਂ।
ਛੇ ਕੁ ਵਜੇ। ਠੀਕ ਆ ਗੱਲ, ਠੀਕ ਹੈ ਜੀ। ਤੋਰ ਲੱਭੂ ਖੋਲ ਕੇ ਫਿਰ ਇੱਥੋਂ ਕਰ ਲਿਓ ਚੈੱਕ ਵੀ ਲੰਘੀ ਜਾਊਗੀ ਮੂਰ ਦੀ।
ਹਾਂ,
ਜੇਰ ਦਾ ਲੜ ਜ਼ਰੂਰ ਆ ਕਿਉਂਕਿ ਤਾਜੀ ਸੂਈ ਆ ਬਿਲਕੁਲ ਹਲੇ, ਤਾਂ ਕਰਕੇ ਜੇਰ ਦੇ ਅਕਲ ਕਾਨੀ ਮਨਾਊ। ਬਸ ਘੁਮਾ ਲਾ ਚੋਬਰਾ, ਇੱਥੋਂ ਘੁਮਾ ਲਾ, ਜਿਆਦੇ ਪਰੇਸ਼ਾਨ ਨਾ ਕਰੋ। ਪਰਲੇ ਪਾਸੇ ਹੋ ਜਾਓ, ਪਰਲੇ ਪਾਸੇ ਮੂੰਹ ਦੇ। ਇਹ ਇੱਥੋਂ ਕਰਾ ਦੇ ਲੱਭੀ ਚੈੱਕ। ਕੱਦ ਵੀ ਫੁੱਲ ਵੱਡਾ ਤੇ ਲੰਬੀ ਵੀ ਫੁੱਲ।
ਆ ਜਾ ਉੱਥੇ ਪਿਆ ਦੂੰ ਪਾਣੀ।
ਸੂਆ ਆ ਗਈ ਰੀਜਨਲ ਦੂਜਾ ਤੇ ਸੂਈ ਆ ਬਿਲਕੁਲ ਤਾਜੀ।
ਆ ਜਾ।
ਇੱਥੋਂ ਨਸਾਂ ਨੁਸਾਂ ਕਰਾ ਦੀ ਲੱਭੀ ਆਰਡਰ ਤੋਂ ਚੈੱਕ। ਬਾਈ ਪਹਿਲਣ ਦਾ ਕਿੰਨਾ ਦੁੱਧ ਚੋਇਆ ਆਪਾਂ ਨੇ ਇਹਦਾ?
ਪਹਿਲਾਂ ਹੁਣ ਉੱਨੀ ਕਿੱਲੋ ਹੋ ਗਿਆ ਜੀ, ਤੇ ਹਿਸਾਬ ਨਾਲ ਬਾਖੜ ਤੇ ਵੀ ਹਿਸਾਬ ਨਾਲ ਜਦੋਂ ਬਾਖੜ ਹੋ ਗਈ ਸੀ ਇਹ ਸੱਤ ਮਹੀਨਿਆਂ ਦੀ, ਜਦੋਂ ਤੁਹਾਡੇ ਰਿਸ਼ਤੇਦਾਰ ਵੀ ਆਏ ਸੀ ਜੀ ਨਾਲ ਤੁਹਾਡੇ, ਤੇ ਉਦੋਂ ਵੀ ਹਿਸਾਬ ਲਾ ਲਓ ਇਹ ਦੁੱਧ ਗਿਆਰਾਂ ਬਾਰਾਂ ਕਿੱਲੋ ਦੁੱਧ ਜ਼ਿਆਦਾ ਵੀ ਸੀ ਇਹਦੇ ਥੱਲੇ।
ਪੂਰਾ ਉੱਨੀ ਕੁ। ਹਾਂਜੀ, ਠੀਕ ਹੈ ਗੱਲ। ਉਸ ਟਾਈਮ ਵੀ ਨਾ ਸੱਜਣੋ ਇਹ ਤੇ ਆਪਾਂ ਚੰਗੀ ਕੀਮਤ ਲਾਤੀ ਸੀ ਬਾਈ ਨੂੰ।
ਹਾਂ, ਉਹ ਵੀ ਵੀਡੀਓ ਪਈ ਆਪਣੇ ਕੋਲ। ਸਿਰਫ ਦੋ ਮਹੀਨੇ ਛੱਡੀ ਹੈ ਜੀ,
ਇਹ ਮੰਨ ਲਓ ਵੀ ਦੋ ਲੱਖ ਰੁਪਇਆ ਲਾਤਾ ਸੀ ਉਸ ਟਾਈਮ ਇਹ ਸੱਜਣ ਨੇ
ਹਾਂਜੀ, ਦੋ ਲੱਖ ਰੁਪਏ ਤੁਹਾਡੇ ਰਿਸ਼ਤੇਦਾਰ ਲਾ ਗਏ ਸੀ, ਕਹਿੰਦੇ ਦੇ ਦੇ, ਮੈਂ ਨਾ ਦੇਣੀ ਨਹੀਂ ਜੀ।
ਟਾਲ ਕਰਤੀ ਦੀ, ਕਹਿੰਦਾ ਵੀ ਵੇਚਣੀ ਨਹੀਂ ਹੈਗੀ।
ਹਾਂਜੀ, ਮੈਂ ਤਿਆਰ ਕਰਕੇ ਵੇਚਾਂ।
ਤੇ ਅੱਜ ਇਹਦਾ ਵਿਚਾਰ ਹੋ ਗਿਆ ਵੇਚਣ ਵਾਲਾ। ਤੇ ਖਾਸ ਗੱਲ ਇੱਕ ਹੋਰ ਆ ਵੀ ਐਡੇ ਜਹਾਜ਼ ਦੇ ਨਾਲ ਵੀ ਕੱਟੀ ਆ ਹਨਾ।
ਬਿਲਕੁਲ ਕੱਟੀ ਦੇਖੋ, ਨਸਲ ਦੀ ਕੱਟੀ, ਨਸਲ ਦੀ ਬਹੁਤ ਮਰਜ਼ੀ ਹੱਥ ਚੁੱਕ ਲੈ ਜਦੇ ਪਰ ਉਸੇ ਟਾਈਮ ਬੰਦੇ ਲੱਗ ਕੇ ਆਉਣ ਦੀ ਦੇਰ, ਉਸੇ ਟਾਈਮ ਪੂਛ ਚੱਕ ਲੈਂਦੀ ਹੈ।
ਹਾਂ, ਤੇ ਠੰਡੀ ਬੜੀ, ਹੱਥ ਮਾਰੀ ਪਿੰਡੇ ਤੇ ਬਾਈ, ਇਹ ਉਹਦੀ ਪੂਛ ਚੱਕ ਲੂ ਹਨਾ। ਹਾਂ, ਠੀਕ ਆ ਗੱਲ।
ਹਾਂ ਲੈ।
ਤੇ ਇੱਥੇ ਉਹਨਾਂ ਦਾ ਆਰਡਰ ਚੈੱਕ ਕਰ ਸਕਦੇ ਹੋ ਇੱਕ ਵਾਰੀ, ਕਿਉਂਕਿ ਹਲੇ ਜਿਵੇਂ ਜੇਰ ਇਹਦੀ ਪੈ ਗਈ ਨਾ, ਉਹੀ ਗੱਲ ਆ ਵੀ ਆ ਬਲ ਬੁਲ ਸਾਰੇ ਕੱਢ ਦੂ ਬਾਈ, ਉਦੋਂ ਜੋਸ਼ ਮਾਰ ਦੂ ਜਦੋਂ ਜੇਰ ਪੈ ਗਈ ਹਨਾ।
ਹਾਂਜੀ, ਚੰਗਾ ਜ਼ੋਰ ਮਾਰੋ, ਜੇਰ ਪਈ ਤਾਂ ਫਿਰ ਫਰਕ ਤਾਂ ਪੈਂਦਾ ਹੀ ਡੰਗਰ।
ਹਾਂ, ਜਿਵੇਂ ਜਿਵੇਂ ਪਸ਼ੂ ਉਹੀ ਗੱਲ ਆ ਵੀ ਖੁੱਲਦਾ ਹੀ ਵਗਿਆ ਜਾਂਦਾ।
ਹਾਂਜੀ, ਖੁੱਲਦਾ ਹੀ ਤਿਉਂ ਤਿਉਂ ਕੱਖ।
ਬਸ ਛੱਡ ਦੇ ਚੋਬਰਾ।
ਹਾਂਜੀ, ਨਾਲੇ ਹੁਣ ਵੀ ਕੱਢੀ ਹੋਈ ਆ ਧਾਰ ਵੀ, ਦੁੱਧ ਵੀ ਚੰਗਾਇਆ, ਬੱਚੇ ਨੂੰ ਵੀ ਚੰਗਾ ਕੇ ਹਟਿਆ।
ਠੀਕ ਆ ਗੱਲ, ਬੋਲਾ ਚੋਇਆ ਵਿਆ ਉੱਨੀ ਕਿਲੋ ਬਾਈ ਕਹਿੰਦਾ ਪਹਿਲਣ ਥੱਲੋਂ ਚੋਇਆ ਵਿਆ ਘਰੇ।
ਹਾਂ, ਬੋਲਾ ਵੀ ਚੋਇਆ ਜੀ, ਚੋਇਆ ਜੀ, ਆਪਾਂ ਦਾ ਗਰੰਟੀ ਹੈ।
ਤੇ ਉਹੀ ਗੱਲ ਆ ਵੀ ਚੰਗੇ ਦੁੱਧ ਤੋਂ ਡਰਾਈ ਕੀਤੀ ਆ ਲਾਸਟ ਤੇ, ਵੱਡੀ ਵੀ ਫੁੱਲ ਫੁੱਲ ਸਾਈਜ਼ ਹੀ ਆ ਯਾਰ, ਨਾਲ ਨਾਲ ਸੁਭਾਅ ਦੀ ਵੀ ਜਮੀ ਠੰਡੀ ਆ ਗਈ ਹੈ ਨਾ।
ਹਾਂਜੀ
ਤੇ ਹੁਣ ਮਾਰ ਲੱਭੀ ਕੈਮਰਾ ਦੋ ਨੰਬਰ ਵਾਲੀ ਤੇ, ਜਮੀ ਗੋਲ ਲੇਵੇ ਚ ਆ ਗਈ,
ਹਾਂਜੀ, ਐ ਸਾਫ ਲੇਵਾ ਜੀ ਜਮਾ ਗੋ।
ਠੋਸ ਜਮਾ ਹਨਾ।
ਹਾਂਜੀ, ਧਾਰ ਇੰਨੀ ਪੋਲੀ ਆ ਬਹੁਤ ਜੀ।
ਬੱਚਾ ਬੱਚਾ ਕੀ ਆ ਗਿਆ ਜੀ ਨਾਲ?
ਬੱਚਾ ਮਗਰ ਕੱਟੀ ਹੈ ਜੀ।
ਨਾਲ ਇਹਦੇ ਆ ਗਈ ਕੱਟੀ। ਤੇ ਸੂਆ ਕਿਹੜਾ ਰਹੂਗਾ ਜੀ?
ਇਹ ਤੀਸਰਾ ਸੂਆ ਹੈ ਜੀ।
ਸੂਆ ਤੀਜਾ।
ਹਾਂਜੀ, ਝੋਟੀ ਦੁੱਧ ਨੂੰ ਬਹੁਤ ਖਰੀ ਹੈ ਜੀ, ਚਾਹੇ ਸਿੰਗਾਂ ਸੁੰਗਾਂ ਦਾ ਚਾਹੇ ਜੋ ਮਰਜ਼ੀ ਹੈ, ਦੁੱਧ ਨੂੰ ਬਹੁਤ ਸਾਫ ਸੁਥਰੀ ਹੈ ਜੀ।
ਲੈ ਚੱਲ ਚੋਬਰਾ ਇਧਰਲੇ ਬੰਨੇ। ਠੀਕ ਆ ਜੀ। ਆ ਦੁੱਧ ਬਾਈ ਕਹਿੰਦਾ ਚੰਗਾ ਦਿੰਦੀ ਆ, ਤੇ ਬਾਕੀ ਢਾਂਚਾ ਸੋਹਣਾ ਰੱਖਦੀ ਆ ਨਾ।
ਹਾਂਜੀ ਹਾਂਜੀ, ਢਾਂਚਾ ਬਹੁਤ ਵਧੀਆ ਜੀ।
ਹਾਂ, ਢਾਂਚਾ ਢਾਂਚਾ ਕਮਾਲ ਦਾ,
ਹੁਣ ਇਹ ਨੀਲੀ ਰਾਵੀ ਚ ਆ ਗਈ ਜੀ, ਪੈਰਾਂ ਤੋਂ ਪਿਛਲਿਆਂ ਤੋਂ ਚਿੱਟੀ, ਅਗਲਿਆਂ ਤੇ ਨਹੀਂ ਹੈਗੇ। ਪੂਛ ਵੀ ਉਹ ਬਿਲਕੁਲ ਬਿਲਕੁਲ ਪੂਛ ਦੇਖੋ ਪਤਲੀ ਬਰੀਕ ਆ,
ਬਰੀਕ ਆ ਗਈ ਫੁੱਲ ਨੂੰ, ਮੋਟੀ ਨਹੀਂ ਹੈਗੀ ਲੈ ਨਾ। ਕਮਾਲ ਆ, ਕਮਾਲ ਆ, ਇੱਥੋਂ ਕਮਾ ਲਿਆ ਲੱਭੂ।
ਪਿੱਠ ਪੂੜਾ ਬਹੁਤ ਵਧੀਆ, ਲੰਬਾਈ ਚੰਗੀ ਹੈ ਜੀ।
ਨੀਲੀ ਦਾ ਸੀਮਨ ਲਾ ਸਕਦੇ ਆ ਇਹਦੇ ਨਾ, ਨੀਲੀ ਦਾ ਸੀਮਨ ਯੂਜ਼ ਕਰ ਸਕਦੇ ਆ।
ਹਾਂਜੀ, ਨੀਲੀ ਅੱਖਾਂ ਦੋਵੇਂ ਨੀਲੀਆਂ ਜੀ ਇਹਦੀਆਂ।
ਕਿੰਨੇ ਦਿਨ ਦੀ ਸੂਈ ਹੋ ਗਈ ਬਾਈ?
ਸੂਈ ਨੂੰ ਅੱਜ ਇਹ ਹੋਇਆ ਜੀ, ਮੈਂ ਚੌਥਾ ਦਿਨ ਹੈ ਜੀ।
ਕਿੰਨੇ ਕੁ ਦੁੱਧ ਹੈ?
ਦੁੱਧ ਇਸ ਟਾਈਮ ਇਹ ਅੱਠ ਨੌ ਕਿਲੋ ਬੋਲਾ ਹੈ, ਅੱਠ ਨੌ ਕਿਲੋ ਬੋਲਾ ਹੈ ਜੀ।
ਅੱਠ ਨੌ ਕਿਲੋ ਬੋਲਾ ਚੌਥੇ ਦੇ ਨਾ। ਕਿੰਨਾ ਕੁ ਦੁੱਧ ਚਵਾ ਦੂ ਬਾਈ?
ਦੁੱਧ ਦਾ ਇਹ ਵੇਖੋ ਜੀ ਬਾਰਾਂ ਕਿਲੋ ਕੱਢੀ ਜਾਂਦੀ ਐ, ਐਵੇਂ ਕਹੀਏ ਚੌਦਾਂ ਪੰਦਰਾਂ ਬਾਰਾਂ ਤੇਰਾਂ ਕਿਲੋ ਦੁੱਧ ਬੜੀ ਆਰਾਮ ਨਾਲ ਕੱਢੀ ਜਾਂਦੀ ਹੈ।
ਠੀਕ ਹੈ ਗੱਲ। ਤੇ ਉਦਾਂ ਢਾਂਚਾ ਕਮਾਲ ਦਾ ਹਨਾ।
ਹਾਂਜੀ, ਢਾਂਚਾ ਬਹੁਤ ਸੋਹਣਾ ਜੀ।
ਹਾਂ, ਢਾਂਚਾ ਪੂਰਾ ਅਸਲ ਰੱਖਦੀ ਆ, ਉੱਤੋਂ ਕਮਾਲ ਦੇ ਢਾਂਚੇ ਦੀ ਆ ਗਈ।
ਹਾਂਜੀ ਹਾਂਜੀ ਹਾਂਜੀ
ਨੰਬਰ ਆ ਗਿਆ ਦੂਜਾ, ਬਾਰਾਂ ਕਿਲੋ ਦੇ ਲਗਭਗ ਦੁੱਧ ਬਾਈ ਕਹਿੰਦਾ ਪਿਲਾ ਦੂਗੀ ਆਪਾਂ ਨੂੰ। ਤੇ ਹੁਣ ਮਾਰਦੇ ਕੈਮਰਾ ਲੱਭੀ ਤਿੰਨ ਨੰਬਰ ਵਾਲੀ ਤੇ, ਉਹ ਵੀ ਇਹਦੇ ਨਾਲ ਹੀ ਮਿਲਦੀ ਜੁਲਦੀ ਆ। ਉਹ ਬੈਠਵੀਂ ਆ ਗਈ ਹੈ ਨਾ।
ਹਾਂਜੀ, ਥੋੜੀ ਕੱਦ ਮਧਰੇ ਦੀ ਆ ਤੇ।
ਆ ਆ ਗਈ, ਆ ਗਈ ਬੈਠਵੀਂ ਥੋੜੀ ਆ, ਲੇਟਵੀਂ ਆ ਗਈ ਥੋੜੀ ਜੀ।
ਹਾਂਜੀ,
ਤੇ ਬਾਕੀ ਇੱਥੋਂ ਤੁਰਦੀ ਜੱਜਮੈਂਟ ਕਰ ਲਿਓ, ਅੱਖਾਂ ਇਹਦੀਆਂ ਵੀ ਚਿੱਟੀਆਂ ਆ ਗਈਆਂ ਨਾ।
ਇਹਦੀਆਂ ਅੱਖਾਂ ਦੋਵੇਂ ਬਿੱਲੀਆਂ ਜੀ।
ਠੀਕ ਹੈ ਗੱਲ, ਆ ਗਈ ਥੋੜੀ ਜਿਹੀ ਬੈਠਵੀਂ।
ਹਾਂਜੀ, ਇਹ ਧਾਰ ਕੱਢੀ ਆ ਜੀ, ਸਵੇਰੇ ਆਈ ਆ ਤੜਕੇ ਜੀ, ਜਦੋਂ ਸੱਤ ਵਜੇ ਅਸੀਂ ਧਾਰ ਕੱਢ ਕੇ ਫਿਰ ਲੈ ਕੇ ਆਏ ਆ ਜੀ।
ਓਕੇ, ਟਾਈਮ ਤਕਰੀਬਨ ਲਗਭਗ ਗਿਆਰਾਂ ਵੱਜ ਕੇ ਚੌਦਾਂ ਮਿੰਟ ਹੋ ਗਏ ਜਦੋਂ ਵੀਡੀਓ ਕਵਰ ਕਰੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਧਾਰ ਦੀ ਇੰਨੀ ਸਾਫ ਸੁਥਰੀ ਹੈ ਜੀ।
ਠੀਕ ਹੈ ਜੀ। ਚਵਾਈ ਦੀ ਸੌ ਦੀ ਸੌ।
ਨੌ ਕਿਲੋ ਦੁੱਧ ਇਸ ਟਾਈਮ ਤਿਆਰ ਆ ਜੀ।
ਸੂਆ ਕਿੰਨੇ ਕੁ ਦਿਨ ਦਾ?
ਸੂਏ ਅੱਜ ਹੋ ਗਈ ਆ ਤੇ ਅੱਠਾਂ ਦਿਨਾਂ ਦੀ ਹੋ ਗਈ ਸੂਈ, ਮਗਰ ਮਗਰ ਕੱਟਾ ਏ।
ਅੱਠਾਂ ਅੱਠਾਂ ਦਿਨਾਂ ਦੀ ਸੂਈ, ਨਾਲ ਕੱਟਾ, ਨੌ ਕਿਲੋ ਦੁੱਧ, ਨੌ ਹਾਜ਼ਰ।
ਨੌ ਕਿਲੋ ਦੁੱਧ ਹਾਜ਼ਰ ਹੈ ਜੀ ਇਸ ਟਾਈਮ। ਹਾਂਜੀ,
ਕਿੰਨਾ ਕੁ ਦੁੱਧ ਚ ਚਵਾ ਦੂ ਪੀਕ ਲੈਵਲ ਤੇ ਬਾਈ?
ਦੁੱਧ ਦੇਖੋ ਜੀ ਗਿਆਰਾਂ ਕਿਲੋ ਦਾ ਆਰਾਮ ਨਾਲ ਦੇ ਦੂਗੀ ਝੋਟੀ।
ਨਾਲੇ ਥਾਂ ਘੱਟ ਰੋਕੂ ਨਾ।
ਹਾਂਜੀ, ਨਾਲੇ ਜਗ੍ਹਾ ਘੱਟ, ਪੱਠੇ ਘੱਟ ਖਾਊਗੀ ਯਾਰ, ਦੁੱਧ ਆਰਾਮ ਨਾਲ ਗਿਆਰਾਂ ਕਿਲੋ ਆਰਾਮ ਨਾਲ ਪਾ ਦੂਗੀ।
ਜਗ੍ਹਾ ਘੱਟ ਰੋਕੂ, ਕੰਪੈਸਿਟੀ ਚੰਗੀ ਦੇ ਦੂ ਲੱਭੀ ਇੱਥੋਂ ਮਾਰੀ ਕੈਮਰਾ ਓਏ।
ਹਾਂ ਜੀ, ਥੱਲੇ ਕੁਆਲਿਟੀ ਬਹੁਤ ਵਧੀਆ ਜੀ ਥਣਾ ਦੀ।
ਥਣ ਥੁਣ ਦੂਰਾ ਲੱਗਿਆ ਪੂਰਾ ਹੈ ਨਾ।
ਅਰਨਾ ਸਾਂ ਨੂੰ ਸਾਂ ਬਹੁਤ ਵਧੀਆ ਜੀ ਚੱਡੇ ਤੇ।
ਚਬਾਈ ਚਬਾਈ ਕਹਿੰਦਾ ਆ ਗਈ ਫੁੱਲ ਮੋਟੀ ਤੇ ਗਾਂ ਵਾਲੇ ਬੰਨਿਓ ਥਣ ਥੁਣ ਚੈੱਕ ਕਰਾ ਦੀ ਤੇ ਅੱਖਾਂ 'ਚ ਦੋਹਾਂ 'ਚ ਹੀ ਜਵਾਬ ਆ ਗਏ।
ਹਾਂਜੀ
ਬਾਕੀ ਥਣ ਦੇਖ ਸਕਦੇ ਹੋ ਇੱਥੇ ਤੋਂ ਦੂਰਾ ਲੱਗਿਆ ਤੇ ਇੱਥੋਂ ਮਾਰਦੀ ਫੇਸ ਤੇ ਕੈਮਰਾ।
ਹਾਂਜੀ, ਥਣ ਤਾਂ ਹੀ ਬਹੁਤ ਕੰਮ ਦਾ ਲੱਗਿਆ ਝੋਟੀ ਨੂੰ।
ਤੇ ਇਹਦਾ ਨੰਬਰ ਰਹੂਗਾ ਤੀਜਾ, ਅੱਠ ਤੋਂ ਨੌਂ ਕਿਲੋ ਹਾਜ਼ਰ।
ਹਾਂ ਜੀ, ਅੱਠ ਨੌ ਕਿਲੋ ਹਾਜ਼ਰ ਹੈ ਜੀ।
ਤੇ ਹੁਣ ਲਿਆ ਲੱਭੂ ਅਗਲੇ ਨੰਬਰ ਵਾਲੀ, ਇਹ ਮੇਰਾ ਖਿਆਲ ਆ ਤੋਕੜ ਗੱਭਣ ਆ ਗਈ ਨਾ।
ਹਾਂਜੀ, ਤੋਕੜ ਗੱਭਣ ਆ ਜੀ।
ਇਹ ਆ ਗਈ ਤੋਕੜ ਗੱਭਣ।
ਇਹ ਢਾਈਆਂ ਮਹੀਨਿਆਂ ਦੀ, ਦੰਦੋਂ ਚਾਰ ਦੰਦ ਆ ਜੀ, ਚੌਗੀ ਹੈ ਜੀ ਦੰਦੋਂ।
ਦੰਦੋਂ ਕਿਵੇਂ ਬਾਈ? ਚੌਗੀ ਦੰਦੋਂ ਚੌਗੀ, ਢਾਈਆਂ ਦੀ ਚੈੱਕ ਪਾਸ।
ਹਾਂਜੀ ਹਾਂ, ਚੈੱਕ ਪਾਸ ਆ ਜੀ ਢਾਈਆਂ ਦੀ।
ਦੁੱਧ ਕਿੰਨਾ
ਦੁੱਧ ਸ਼ਾਮ ਨੂੰ ਦਿੰਦੀ ਹੈ ਜੀ ਇਹ ਛੇ ਕਿਲੋ, ਸਾਢੇ ਪੰਜ ਛੇ ਕਿਲੋ ਦੁੱਧ ਦਿੰਦੀ ਹੈ।
ਦੰਦੀ ਆ? ਕੜੀ ਵਰਗਾ ਹੋ ਗਿਆ, ਕਹਿ ਲਈਏ ਦਸ ਜ਼ੀਰੋ ਵਾਲਾ।
ਹਾਂ, ਜਮਾ ਕੜੀ ਵਰਗਾ ਦੁੱਧ ਆ, ਦਸ ਜੀਰੋ ਵਾਲਾ ਦੁੱਧ ਆ ਜੀ।
ਤਾਜੀ ਦੇ ਤਾਂ ਅੱਠ ਵਰਗਾ ਹੀ ਹੋ ਗਿਆ, ਤਾਜੀ ਦੇ ਅੱਠ ਵਰਗਾ ਹੀ ਪਿਆ ਦੂਗੀ।
ਹਾਂਜੀ ਹਾਂਜੀ ਹਾਂਜੀ,
ਛੇ ਕਿਲੋ ਦੇ ਲਗਭਗ ਦੁੱਧ ਬਾਈ ਕਹਿੰਦਾ ਇੱਕ ਟਾਈਮ ਮਿਲਦੀ ਆ ਸ਼ਾਮ ਸ਼ਾਮ ਨੂੰ।
ਪੰਜ ਛੇ ਕਿਲੋ ਦੁੱਧ ਇੱਕੋ ਟਾਈਮ ਦਿੰਦੀ ਹੈ ਜੀ। ਹਾਂਜੀ,
ਪੂਰੇ ਢਾਈਆਂ ਦੀ ਹੋ ਗਈ ਚੈੱਕ ਪਾਸ। ਤੇ ਸੀਮਨ ਪਤਾ ਕੁਛ ਕਿਹੜਾ ਲੱਗਿਆ ਇਹਦੇ?
ਇਹ ਬੂਰੇ ਦਾ ਹੀ ਹੈ ਜੀ।
ਓਕੇ,
ਹਾਂਜੀ, ਬੂਰੇ ਕੋਲੋਂ ਹੀ ਗੱਭਣ ਹੈ ਜੀ।
ਆ ਸੀਮਨ ਬਾਈ ਕਹਿੰਦਾ ਬੂ ਠੀਕ ਆ, ਸਿੱਕਾ ਬਾਈ ਕਹਿੰਦਾ ਦੇ ਦਾਂਗੇ, ਬੂਰੇ ਤੂੰ ਪ੍ਰੈਗਨੈਂਟ ਕਰਾਈ ਵੀ ਆ।
ਹਾਂਜੀ, ਸੀਮਨ ਪਿਆ ਮੇਰੇ ਕੋਲ। ਹਾਂਜੀ
ਤੇ ਬਾਕੀ ਤਾਜੀ ਦੀ ਇਹਦੀ ਵੀਡੀਓ ਵੀ ਮੇਰਾ ਖਿਆਲ ਆ ਮਿਲ ਜੂ ਹਨਾ।
ਹਾਂ, ਤਾਜੀ ਦੀ ਵੀ ਪਈ ਹੈ ਜੀ ਵੀਡੀਓ ਆਪਣੇ ਕੋਲ, ਤਾਜੀ ਦੀ ਵੀਡੀਓ ਵੀ ਪਈ ਹੈ ਜੀ।
ਆ ਤਾਜੀ ਦੀ ਬਾਈ ਕਹਿੰਦਾ ਆਪਣੇ ਕੋਲ ਵੀਡੀਓ ਵੀ ਪਈ ਆ ਇਹਦੀ। ਤੇ ਹਾਲ ਫਿਲਹਾਲ ਢਾਈਆਂ ਦੀ ਗੱਭਣ ਆ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ ਕੈਮਰਾ ਤੇ ਆ ਕੱਟੀ ਕਰਾ ਦੇ ਚੈੱਕ, ਸ਼ਕੀਨ ਦਾ ਪੂਰੀ ਆ।
ਸ਼ਕੀਨ ਦਾ ਕੀ ਅੰਤ ਹੈ ਜੀ, ਖੀਰੀ ਹੈ ਜੀ ਬਿਲਕੁਲ।
ਓਕੇ, ਦੰਦੋ ਖੀਰੀ, ਉਮਰ ਕਿੰਨੀ ਕੁ ਹੋਊ ਬਾਈ ਦੀ
ਹਾਂਜੀ, ਬਿਲਕੁਲ ਖੀਰੀ ਹੈ ਜੀ, ਦੋ ਸਾਲ ਦੀ ਉਮਰ ਹੈ ਜੀ।
ਲਗਭਗ?
ਹਾਂਜੀ, ਖੀਰੀ ਹੈ ਜੀ ਬਿਲਕੁਲ।
ਆ ਦੋ ਸਾਲਾਂ ਦੇ ਲਗਭਗ ਹੋ ਗਈ ਬਾਈ ਕਹਿੰਦਾ ਦੰਦੋ ਖੀਰੀ।
ਲੰਬਾਈ ਲੰਬੂਈ ਦੇਖੋ ਕੱਟੀ ਦੀ ਕਿੱਡੀ ਉਹ ਆ।
ਹਮ ਜੱਕ ਕੇ ਜੇ ਤੁਰਦੀ ਆ।
ਜਾ ਕੇ ਫਿਰ ਆਈਆਂ ਆਈਆਂ ਤਾਜ਼ੀਆਂ ਜੀ, ਹੁਣ ਹੀ ਆਈਆਂ ਜੇ, ਉਹਨਾਂ ਕਰਕੇ ਨਵਾਈਆਂ ਨਵਾਈਆਂ ਥੋੜਾ ਜਿਹਾ ਜਗਦਾ ਡੰਗਰ ਜਦੋਂ ਨਵੇਂ ਥਾਂ ਤੇ ਆਉਂਦਾ ਜੀ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਲੈ ਆ ਲੈ ਆ ਲੈ ਆ, ਤੋਰਨ ਵਾਲਾ ਮੰਗ ਰਿਹਾ ਨਾ, ਕੱਟੀ ਮੂਰੇ ਟੱਪ ਜਾਂਦੀ ਹੈ।
ਹੂੰ, ਉਹ ਪਹਿਲੋਂ ਭੱਜਦੀ ਹੈ ਜੀ, ਉਹ ਡੰਗਰਾਂ 'ਚ ਹੀ ਖੜਦੀਆਂ ਨਾ ਥੱਲੇ।
ਠੀਕ ਆ ਗੱਲ। ਇੱਥੇ ਇੱਥੇ ਰੋਕ ਲਈ ਮਾੜੀ ਜੀ, ਇਹ ਥੱਲੇ ਇੱਥੋਂ ਕਰਾ ਦੀ ਲੱਭੀ ਚੈੱਕ।
ਝੋਲੀਆਂ ਦਾ ਕਮਾਲ ਹੀ ਹੈ ਜੀ ਇਹਨਾਂ ਦੀ।
ਆ ਝੋਲੀ ਪੂਰੀ ਕਮਾਲ ਤੇ ਜੱਤ ਵਾਲੀ ਕੱਟੀ ਆ ਗਈ।
ਹਾਂਜੀ,
ਉਮਰ ਆ ਗਈ ਬਾਈ ਕਹਿੰਦਾ ਦੋ ਸਾਲ ਦੇ ਲਗਭਗ ਤੇ ਦੰਦੋਂ ਆ ਗਈ ਖੀਰੀ।
ਪੂਰੀ ਜੱਤ ਬਹੁਤ ਖੀਰੀ ਆਈ ਤੈਨੂੰ।
ਤੇ ਕਿੰਨਾ ਕੁ ਦੁੱਧ ਦੱਸਿਆ ਦੀ ਮਾਂ ਦਾ?
ਦੁੱਧ ਇਹ ਹਲੇ ਮਾਂ ਦੇ ਚੌਦਾਂ ਕਿੱਲੋ ਜੀ।
ਆਪ ਤਾਂ ਨਹੀਂ ਪਤਾ ਕਿਹੜੇ ਦੀ ਆ।
ਇਹ ਆਪ ਤਾਂ ਨਹੀਂ ਪਤਾ ਜੀ, ਉਹ ਤਾਂ ਲਿਆਏ ਹਰਿਆਣੇ ਚੋਂ, ਉੱਥੇ ਜ਼ਿਆਦਾਤਰ ਇਹ ਸੀਮਨਾਂ ਦੀਆਂ ਜਾਂ ਸਰਕਾਰੀ ਝੋਟਿਆਂ ਦੀਆਂ ਜੀ।
ਠੀਕ ਆ ਗੱਲ,
ਹਾਂਜੀ, ਜਾਂ ਪਿੰਡ ਵਾਲੇ ਝੋਟਿਆਂ ਦੀਆਂ ਵਾ ਤੇ ਜਾਂ ਸਰਕਾਰੀ ਲਾ ਲਓ ਸੀਮਨਾਂ ਦੀਆਂ ਸਰਕਾਰੀ ਐਚ ਐਲ ਡੀ ਬੀ ਸੀਮਨ ਦੀਆਂ।
ਠੀਕ ਆ ਠੀਕ ਆ। ਤੇ ਆ ਆ ਕਿਵੇਂ ਅਗਲੇ ਨੰਬਰ ਵਾਲੀ
ਇਹ ਤੀਹ ਸਾਲ ਦੀ ਉਮਰ ਹੈ ਜੀ ਤੇ ਸਿੰਘ ਤਾਂ ਜੰਮੀ ਬਿਲਕੁਲ ਹੀ ਕਹਿ ਦੋ ਨਾ ਵੀ ਕੋਕਾ ਪੀਸ ਹੀ ਹੈ।
ਹੈ? ਇਹ ਤਾਂ ਬਾਲੀ ਆਪ ਵੀ ਯਾਰ ਕੋਕਾ ਪੀਸੀ ਆ ਨਾ, ਆਪ ਵੀ ਕੋਕਾ ਪੀਸੀ ਆ, ਗੋਲ ਪਈ ਆ ਜਮਾ ਸੇਠਾਂ ਦੇ ਸਰਾਣੇ ਨਾਲ ਦੀ।
ਆਪ ਵੀ ਕੋਕਾ ਪੀਸ। ਲੰਬੀ ਦੇਖੋ ਕੱਟੀ ਕਿੰਨੀ ਹੈ ਜੀ, ਜਮਾ ਸਾਫ। ਹਾਂਜੀ,
ਸਾ ਸਾਲ ਦੇ ਲਗਭਗ ਉਮਰ ਇਹ ਵੀ ਹਰਿਆਣੇ ਆਈ ਆ।
ਸਾਲ ਦੇ। ਹਾਂਜੀ, ਉੱਥੇ ਲਿਆਏ, ਜੋੜਾ ਇਕੱਠੇ ਲਿਆਏ ਸੀ।
ਠੀਕ ਆ ਗੱਲ। ਤੇ ਇਹਦੀ ਮਾਂ ਦਾ ਕੀ ਦੁੱਧ ਦੱਸਿਆ ਜੀ?
ਹਾਂਜੀ, ਇਹਦੀ ਮਾਂ ਦਾ ਦੁੱਧ ਹੀ ਪੰਦਰਾਂ ਕਿੱਲੋ।
ਇਹਦੀ ਮਾਂ ਦਾ ਪੰਦਰਾਂ ਕਿਲੋ, ਜਿਹੜੀ ਇਹ ਤੋਂ ਪਹਿਲਾਂ ਦਿਖਾਈ ਉਹਦੀ ਮਾਂ ਦਾ ਹੈਗਾ ਚੌਦਾਂ ਕਿਲੋ।
ਹਾਂਜੀ, ਚੌਦਾਂ ਕਿੱਲੋ। ਇਹ ਵੀ ਸਰਕਾਰੀ ਸੀਮਨ ਦੀ ਹੈ ਜੀ।
ਠੀਕ ਆ ਗੱਲ।
ਹਾਂਜੀ
ਇਹ ਵੀ ਬਾਈ ਕਹਿੰਦਾ ਐਚ ਐਲ ਡੀ ਬੀ ਦੇ ਸੀਮਨ ਦੀ ਆ ਗਈ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂਜੀ
ਤੇ ਇਹ ਜੇ ਕੋਈ ਜੋੜਾ ਲਊਗਾ ਜਾਂ ਇਹ ਤਿੰਨੇ ਲਊ ਬੂਰੀ ਤੱਕ, ਉਦਾਂ ਦਾ ਕੋਈ ਹੋ ਜੂ ਕੰਸੈਸ਼ਨ ਇਹਨਾਂ 'ਚ?
ਹਾਂਜੀ, ਉਦਾਂ ਕਰ ਦਾਂਗੇ ਜੀ ਮਾਨਤਾਨ ਜਿਹੋ ਜਿਹਾ ਕੋਈ ਇਕੱਠੇ ਲਊਗਾ, ਇਕੱਠੇ ਦੇ ਕਰ ਦਾਂਗੇ ਜੀ ਮਾਨਤਾਨ ਦੇ।
ਠੀਕ ਆ ਗੱਲ। ਕੱਲੀ ਕੱਲੀ ਲੈਂਦਾ ਤਾਂ ਉਦਾਂ ਦਾ ਹੋ ਜਾਊਗਾ।
ਹਾਂਜੀ, ਉਹ ਉੱਦਾਂ ਦਾ ਹੋ ਜਾਊਗਾ ਜੀ।
ਆ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ, ਸਤਵੰਜਾ ਚਾਰ ਸੌ ਬਵੰਜਾ।
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਪਟਿਆਲਾ।
ਤਾਜ਼ੀਆਂ ਸੂਈਆਂ ਮੱਝਾਂ ਦਿਖਾਤੀਆਂ, ਤੋਕੜ ਗੱਬਣ ਦਿਖਾਤੀ ਤੇ ਮੰਨ ਲਓ ਤੁਹਾਨੂੰ ਦਿਖਾਤੀਆਂ ਕੱਟੀਆਂ।
ਲੈ ਹੁਣ ਜੇਰ ਵੀ ਪਾ ਦੂਗੀ, ਜੇਰ ਵੀ ਪੈ ਚਲੀ ਬਸ।
ਜੇਰ ਵੀ ਤੁਸੀਂ ਇਹ ਮੰਨ ਲਓ ਵੀ ਡੇਗੂ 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 ਹੀ ਕਰਦੀ ਆ।
ਬਸ ਬਸ ਗਈ ਜੀ ਹੁਣ ਤਾਂ।
ਨੰਬਰ ਸਕਰੀਨ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।
ਹੂੰ।